ਜਠੇਰੇ ਰਾਏ ਗੋਤ ਧੰਨ ਧੰਨ ਦਾਦੀ ਸਤੀ ਜੀ ਅਤੇ ਧੰਨ ਧੰਨ ਬਾਬਾ ਗੁੰਗਾ ਪੀਰ ਜੀ ਸਮੂਹ ਸਾਧ ਸੰਗਤ ਰਾਏ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਮੇਲਾ ਪਿੰਡ ਕਮਾਮ ਵਿਖੇ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸਾਲ ਇਸ ਸਾਲਾਨਾ ਮੇਲੇ ਵਿੱਚ ਤਿੰਨ ਸ਼੍ਰੀ ਅਖੰਡ ਪਾਠਾਂ ਦੀ ਲੜੀ 15 ਨਵੰਬਰ ਤੋਂ ਸ਼ੁਰੂ ਕੀਤੀ ਗਈ ਹੈ ਅਤੇ ਇਸ ਮੇਲੇ ਦੇ ਵਿੱਚ ਹਰ ਸਾਲ ਦੂਰੋਂ ਦੂਰੋਂ ਰਾਏ ਪਰਿਵਾਰ ਨਾਲ ਸੰਬੰਧਿਤ ਸੰਗਤਾਂ ਆਉਂਦੀਆਂ ਹਨ ਅਤੇ ਇਸ ਪਵਿੱਤਰ ਸਥਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਜ਼ਿਕਰਯੋਗ ਹੈ ਕਿ ਇਹ ਰਾਏ ਗੋਤ ਜਠੇਰਿਆਂ ਦਾ ਮੇਲਾ ਬਹੁਤ ਪਿੰਡਾਂ ਵਿੱਚ ਮਸ਼ਹੂਰ ਮੇਲਾ ਹੈ ਅਤੇ ਇਸ ਮੇਲੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼ ਤੇ ਹਰ ਵਰਗ ਨੂੰ ਮਨ ਮੋਹਣ ਵਾਲੀ ਆਵਾਜ਼ ਗੁਰਦਾਸ ਮਾਨ ਜੀ ਇਸ ਮੇਲੇ ਵਿੱਚ ਕਿਸੇ ਸਮੇਂ ਹਾਜ਼ਰੀ ਲਗਵਾ ਕੇ ਗਏ ਹਨ ਅਤੇ ਉਹਨਾਂ ਤੋਂ ਇਲਾਵਾ ਹੋਰ ਵੀ ਕਈ ਪੰਜਾਬ ਦੇ ਨਾਮਵਰ ਕਲਾਕਾਰ ਇੱਥੇ ਆ ਕੇ ਆਪਣੀ ਹਾਜ਼ਰੀ ਲਗਵਾ ਚੁੱਕੇ ਹਨ। ਅਤੇ ਇਸ ਮੇਲੇ ਵਿੱਚ 3 ਦਿਨ ਪਹਿਲਾਂ ਹੀ, ਜਿਵੇਂ ਕਿ ਅੱਜ 15 ਨਵੰਬਰ ਨੂੰ ਸ਼੍ਰੀ ਅਖੰਡ ਪਾਠ ਲੜੀ ਰੱਖੀ ਗਈ ਅਤੇ ਉਸੇ ਦਿਨ ਤੋਂ ਹੀ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਂਦਾ ਹੈ। ਇਸ ਸਾਲ ਇਸ ਮੇਲੇ ਵਿੱਚ ਪ੍ਰਧਾਨ ਧਰਮਪਾਲ ਰਾਏ ਵੱਲੋਂ ਬੋਲਦਿਆਂ ਦੱਸਿਆ ਕਿ ਲਖਵਿੰਦਰ ਸਿੰਘ ਲੱਕੀ ਦਾ ਕੀਰਤਨੀ ਜਥਾ ਆਪਣੀ ਹਾਜ਼ਰੀ ਲਗਵਾ ਕੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜੇਗਾ ਹੈ। ਇਸ ਮੌਕੇ ਮੀਤ ਪ੍ਰਧਾਨ ਮਨਜੀਤ ਸਿੰਘ ਖਾਲਸਾ, ਕੈਸ਼ੀਅਰ ਹਰਮੇਸ਼ ਲਾਲ ਜਾਨੀਵਾਲ, ਕਰਨ ਰਾਏ ਜਾਨੀਵਾਲ, ਵਾਈਸ ਕੈਸ਼ੀਅਰ ਰਾਮਪਾਲ ਕੋਟ ਗਰੇਵਾਲ, ਸੈਕਟਰੀ ਹਰਜਿੰਦਰ ਸਿੰਘ ਸਰਪੰਚ ਦੁਸਾਂਝਾ ਖੁਰਦ, ਵਾਈਸ ਸੈਕਟਰੀ ਧੰਨਾ ਰਾਮ ਰਾਏ ਜਡਾਲੀ, ਪ੍ਰੀਤਮ ਰਾਮ ਕਮਾਮ, ਰਜੇਸ਼ ਕੁਮਾਰ ਕਮਾਮ, ਰਾਜ ਕੁਮਾਰ, ਕੁਲਦੀਪ ਸਿੰਘ, ਸੁਖਦੀਪ ਰਾਏ, ਕਮਲ ਰਾਏ ਵਡਾਲਾ ਮਾਹੀ, ਬੰਟੀ ਬਹਿਲੂਰ ਕਲਾਂ, ਅਮਨਦੀਪ ਰਾਏ ਬਿੱਲਾ, ਸਤਨਾਮ ਰਾਮ ਚੌਂਕੀਦਾਰ, ਦੀਪੀ ਅਤੇ ਚੰਦਨ ਤੋਂ ਇਲਾਵਾ ਹੋਰ ਸੇਵਾਦਾਰ ਅਤੇ ਕਮੇਟੀ ਮੈਂਬਰ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਅੱਜ ਰਾਏ ਗੋਤ ਜਠੇਰਿਆਂ ਦਾ ਜਿਹੜਾ ਮੇਲਾ ਆ, ਉਹਦੀ ਸ਼ੁਰੂਆਤ ਦੇ ਵਿੱਚ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ ਹਨ। ਤੇ ਇਹ ਜਿਹੜਾ ਮੇਲਾ, ਇਹ ਪਹਿਲਾਂ ਤੋਂ ਹੀ ਸਾਡੇ ਜਿਹੜੇ ਬਜ਼ੁਰਗ ਆ, ਇਹ ਇਸੇ ਦਿਨ ਤੇ ਮਨਾਉਂਦੇ ਆਏ ਆ। ਤੇ ਇਸੇ ਦਿਨ ਦੇ ਉੱਤੇ ਜਿਹੜਾ ਇਹ ਦੀਵਾਲੀ ਤੋਂ ਬਾਅਦ ਜੇਠਾ ਐਤਵਾਰ ਹੁੰਦਾ, ਉਹਨੂੰ ਇਹ ਮੇਲਾ ਮਨਾਇਆ ਜਾਂਦਾ ਹੈ। ਅਤੇ ਅੱਜ 15 ਨਵੰਬਰ ਨੂੰ ਜਿਹੜੇ ਇਹ ਰਖਾਏ ਗਏ ਆ ਅਖੰਡ ਪਾਠ ਸਾਹਿਬ ਦੇ ਭੋਗ, ਤੇ ਇਹ 17 ਤਰੀਕ ਨੂੰ ਪਾਏ ਜਾਣੇ ਹਨ। ਅਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਭਈ ਹੁੰਮ ਹੁਮਾ ਕੇ ਇਸ ਮੇਲੇ ਨੂੰ ਰੌਣਕ ਨੂੰ ਵਧਾਇਆ ਜਾਵੇ ਅਤੇ ਅੱਜ ਤੋਂ ਹੀ ਜਿਹੜੇ ਲੰਗਰ ਆ ਉਹ ਇਸੇ ਤਰ੍ਹਾਂ ਚੱਲਦੇ ਰਹਿਣੇ ਹਨ। ਜਿਹੜੇ ਰਾਏ ਗੋਤ ਜਠੇਰਿਆਂ ਦਾ ਲੰਗਰ ਹੈ, ਇਹ ਅਤੁੱਟ ਚੱਲਣਾ ਹੈ। ਇਸੇ ਤਰ੍ਹਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਧੰਨ ਧੰਨ ਦਾਦੀ ਸਤੀ ਮਾਤਾ ਜੀ, ਧੰਨ ਧੰਨ ਬਾਬਾ ਗੁੱਗਾ ਪੀਰ ਜੀ। ਇਹ ਜਿਹੜਾ ਮੇਲਾ ਰਾਏ ਗੋਤ ਜਠੇਰਿਆਂ ਦਾ ਆ, ਸਾਰੇ ਰਾਏ ਗੋਤ ਦੇ ਜਿੰਨੇ ਵੀ NRI ਵੀਰ ਆ, ਉਹਨਾਂ ਦਾ ਵੀ ਬਹੁਤ ਸਹਿਯੋਗ ਆ ਅਤੇ ਪਿੰਡ ਵਾਸੀਆਂ ਦਾ ਵੀ ਬਹੁਤ ਸਹਿਯੋਗ ਆ ਅਤੇ ਜਿਹੜੀ ਸੰਗਤ ਆ ਉਹਨਾਂ ਨੂੰ ਉਹ ਇਸ ਮੇਲੇ ਦਾ ਬਹੁਤ ਸਾਲ ਭਰ ਇੰਤਜ਼ਾਰ ਕਰਦੀ ਆ ਤੇ ਇਹ ਜਿਹੜਾ ਦਿਨ ਆ ਇਹ ਜਦੋਂ ਮਨਾਉਣਾ ਹੈ, ਸਾਰਿਆਂ ਨੇ ਖੁਸ਼ੀਆਂ ਦੇ ਨਾਲ ਮਨਾਉਂਦੇ ਹਨ ਅਤੇ ਕਿਸੇ ਨਾਲ ਇੱਥੇ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਂਦਾ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।